lehragaga ਦੇ ਵਿੱਚ ਕੱਲ੍ਹ ਯਾਨੀ ਕਿ ਪੰਜ ਅਗਸਤ ਨੂੰ ਜੋ ਹੈ ਜ਼ਰੂਰਤਮੰਦ ਲੜਕੀਆਂ ਦਾ ਵਿਆਹ ਕਰਵਾਇਆ ਜਾਣਾ, ਜਿਸ ਦੇ ਵਿੱਚ ਆਪ ਸੁਪਰੀਮੋ arvind kejriwal ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਚੇਚੇ ਤੌਰ ਤੇ ਸ਼ਿਰਕਤ ਕਰਨਗੇ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਪਹਿਲਕਦਮੀ ਕੀਤੀ ਜਾ ਰਹੀ ਹੈ, ਜਿੱਥੇ ਇੱਕ ਸੌ ਇੱਕ ਲੜਕੀਆਂ ਦਾ ਵਿਆਹ ਜੋ ਹੈ ਉਹ ਕਰਵਾਇਆ ਜਾਣਾ, ਤਾਂ ਮੰਤਰੀ barinder goyal ਦੇ ਯਤਨਾਂ ਸਦਕਾ ਇਹ ਸਮਾਗਮ ਕਰਵਾਇਆ ਜਾਣਾ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ arvind kejriwal ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਤਾਂ ਜੋ ਨਵ ਵਿਆਹੇ ਜੋੜੇ ਹੋਣਗੇ, ਉਹਨਾਂ ਨੂੰ ਆਸ਼ੀਰਵਾਦ ਵੀ ਦਿੱਤਾ ਜਾਵੇਗਾ। ਤਾਂ ਲਹਿਰਾ ਗਾਗਾ ਦੇ ਵਿੱਚ ਕੱਲ ਇਹ ਵੱਡਾ ਸਮਾਗਮ ਹੋਣਾ ਹੈ, ਜਿਸ ਦੇ ਵਿੱਚ ਇੱਕ ਸੌ ਇੱਕ ਜੋ ਗਰੀਬ ਪਰਿਵਾਰ ਹਨ, ਉਹਨਾਂ ਦੀਆਂ ਲੜਕੀਆਂ ਦੇ ਵਿਆਹ ਕਰਵਾਏ ਜਾਣਗੇ। ਤਾਂ ਜੋ ਕੈਬਨਿਟ ਮੰਤਰੀ ਹਨ barinder goyal, ਉਹਨਾਂ ਦੇ ਯਤਨਾਂ ਸਦਕਾ ਇਹ ਜੋ ਹੈ ਸਮਾਗਮ ਕਰਵਾਇਆ ਜਾਣਾ, ਜਿਸ ਦੇ ਵਿੱਚ ਮੁੱਖ ਤੌਰ ਤੇ CM Mann ਵੀ ਉਚੇਚੇ ਤੌਰ ਤੇ ਸ਼ਿਰਕਤ ਕਰਦੇ ਹੋਏ ਵੀ ਨਜ਼ਰ ਆਣਗੇ। ਤਾਂ ਪੂਰੀ ਜਾਣਕਾਰੀ ਦੇ ਰਹੇ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਨੇਤਰਦਾਨੀ ਮਹਿਰੂਮ ਸੌਰਵ ਗੋਇਲ ਦੀ ਯਾਦ ਨੂੰ ਸਮਰਪਿਤ ਇੱਕ ਸੌ ਇੱਕ ਜਿਹੜੀਆਂ ਜ਼ਰੂਰਤਮੰਦ ਕੁੜੀਆਂ ਦਾ ਵਿਆਹ ਹੈ, ਉਹ ਸੌਰਵ ਫਾਊਂਡੇਸ਼ਨ, ਸ਼੍ਰੀ ਖਾਟੂ ਸ਼ਾਮ ਮੰਦਿਰ ਕਮੇਟੀ ਅਤੇ ਮਾਤਾ ਗੁਜਰੀ ਸਪੋਰਟਸ ਕਲੱਬ ਅਤੇ ਸਮੂਹ ਨਗਰ ਨ- ਨਿਵਾਸੀਆਂ ਦੇ ਸਹਿਯੋਗ ਨਾਲ ਜਿਹੜਾ ਇਹ ਕਾਰਜ ਕੀਤਾ ਜਾ ਰਿਹਾ ਹੈ ਅਤੇ ਪੰਜ ਸਤੰਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਦਾ ਇਹ ਦਿਨ ਹੈ।
ਇਹ 'ਚ ਮੁੱਖ ਮਹਿਮਾਨ ਕੌਣ ਕੌਣ ਹੋਣਗੇ?
ਇਹ ਮੁੱਖ ਮਹਿਮਾਨ ਸ਼੍ਰੀ arvind kejriwal ਜੀ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ ਅਤੇ ਜਿਹੜਾ ਇਹ ਕਾਰਜ ਹੈ ਸਾਡੇ ਮੰਤਰੀ ਸਾਹਿਬ ਸ਼੍ਰੀ barinder goyal ਜੀ, ਉਹਨਾਂ ਦੇ ਯਤਨਾਂ ਸਦਕਾ ਅਤੇ ਉਹਨਾਂ ਦੀ ਰਹਿਨੁਮਾਈ ਹੇਠ ਇਹ ਕਾਰਜ ਕੀਤਾ ਜਾ ਰਿਹਾ।
ਹੋਰ ਵੀ ਕੈਬਨਿਟ ਮੰਤਰੀਆਂ ਦੀ ਆਉਣ ਦੀ ਹੈ।
ਇਨਵੀਟੇਸ਼ਨ ਅਸੀਂ ਦੇਵਾਂਗੇ, ਵੈਸੇ ਕਾਫੀ ਹੈ ਉਮੀਦ ਕਿ ਮੰਤਰੀ ਅਤੇ ਐਮ ਐਲ ਏ ਸਾਹਿਬ, ਕੋਈ ਚੇਅਰਮੈਨ ਸਾਹਿਬ ਆਉਣਗੇ ਇੱਥੇ ਪ੍ਰੋਗਰਾਮ।
ਜਿਹੜਾ ਇੱਕ ਸੌ ਇੱਕ ਕੰਨਿਆਂ ਦਾ ਜਿਹੜਾ ਮੈਰਿਜ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦਾ ਜਿਹੜਾ ਤੁਸੀਂ ਪਲਾਨ ਬਣਾਇਆ ਹੈਗਾ ਜੀ?
ਇਹ ਅਸੀਂ ਵੱਖ-ਵੱਖ ਤਰੀਕਿਆਂ ਨਾਲ ਜਿਹੜੀ ਐਡਵਰਟਾਈਜ਼ਮੈਂਟ ਕਰ ਰਹੇ ਹਾਂ ਕਿ ਪਹੁੰਚ ਕਰ ਰਹੇ ਹਾਂ ਕਿ ਵੀ ਹਰ ਇੱਕ ਬੰਦੇ ਨੂੰ ਪਤਾ ਲੱਗੇ। ਅਸੀਂ ਨੰਬਰ ਵੀ ਡਿਸਪਲੇ ਕੀਤੇ ਹੋਏ ਨੇ, ਪੰਜ ਨੰਬਰ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ ਸਾਡੇ ਮੈਂਬਰਾਂ ਦੀ, ਉਹ 'ਤੇ ਫੋਨ ਕਰ ਸਕਦੇ ਨੇ ਜਿਨ ਜੋ ਵੀ ਜ਼ਰੂਰਤਮੰਦ ਨੇ। ਉਸ ਤੋਂ ਬਾਅਦ ਕਮੇਟੀਆਂ ਬਣਾਈਆਂ ਹੋਈਆਂ ਸੀ ਚਾਰ, ਤਿੰਨ ਤਿੰਨ ਮੈਂਬਰੀ ਕਮੇਟੀ, ਜੋ ਜਾ ਕੇ ਦੇਖਦੇ ਨੇ, ਆਧਾਰ ਕਾਰਡ ਦੇਖਦੇ ਨੇ ਕਿ ਕੁੜੀ ਦੀ ਉਮਰ ਸਹੀ ਹੈ ਜਾਂ ਹੋਰ ਜਿਹੜੀਆਂ ਵੀ ਸਾਡੀਆਂ ਕ੍ਰਾਈਟੇਰੀਆ ਅਸੀਂ ਰੱਖਿਆ ਹੋਇਆ ਥੋੜ੍ਹਾ ਬਹੁਤ, ਉਸ 'ਤੇ ਉਹ ਸੰਪੰਨ ਨੇ ਤਾਂ ਉਹਦੀ ਇਨਕੁਆਇਰੀ ਫਾਈਨਲ ਹੋ ਜਾਂਦੀ ਹੈ ਅਤੇ ਡੇਟ ਉਹ ਜਿਹੜੀ ਦੱਸੀ ਪੰਜ ਸਤੰਬਰ ਦੋ ਹਜ਼ਾਰ ਪੱਚੀ ਨੂੰ। ਚਾਹੇ ਉਹ ਚਾਹੇ ਉਹ ਫੇਰੇ, ਚਾਹੇ ਨਿਕਾਹ ਪੜ੍ਹਾਉਣਾ ਹੈ, ਕੋਈ ਵੀ ਕਾਸਟ ਦੀ ਇੱਕ ਲੜਕੀ ਹੈ, ਜ਼ਰੂਰਤਮੰਦ ਹੈ, ਉਸ ਦਾ ਅਸੀਂ ਵਿਆਹ ਕਰਾਂ।
ਇਹ ਸਾਡੇ ਮਾਣਯੋਗ ਕੈਬਨਿਟ ਮੰਤਰੀ ਸ਼੍ਰੀ barinder goyal ਜੀ ਤੇ ਬਾਈ ਗੌਰਵ ਜੀ ਤੇ ਸੌਰਵ ਫਾਊਂਡੇਸ਼ਨ lehragaga, ਮਾਤਾ ਗੁਜਰੀ ਸਪੋਰਟਸ ਕਲੱਬ ਘੋੜੇਨਬ ਤੇ ਖਾਟੂ ਸ਼ਾਮ ਸੁਸਾਇਟੀ lehragaga, ਇਹਨਾਂ ਸਾਰਿਆਂ ਦੇ ਯਤਨਾਂ ਸਦਕਾ ਜਿਹੜਾ ਮਹਾਨ ਕਾਰਜ ਹੈ, ਇੱਕ ਸੌ ਇੱਕ ਲੋੜਵੰਦ ਲੜਕੀਆਂ ਦੇ ਵਿਆਹ ਨੇ, ਉਹ lehragaga ਵਿਖੇ ਪੰਜ ਸਤੰਬਰ ਨੂੰ ਉਹ ਕਰਵਾਏ ਜਾ ਰਹੇ ਨੇ ਜੀ। ਤੇ ਇਸ ਦੇ ਵਿੱਚ ਕੀ ਆ, ਅਲੱਗ-ਅਲੱਗ ਟੀਮਾਂ ਜਿਹੜੀਆਂ ਅਸੀਂ ਉਹ ਬਣਾਈਆਂ ਨੇਗੀਆਂ, ਪੰਜ ਤੋਂ ਛੇ ਟੀਮਾਂ ਬਣਾਈਆਂ ਨੇ ਜਿਹਦੇ 'ਚ ਤਿੰਨ ਤਿੰਨ ਮੈਂਬਰ ਨੇਗੇ। ਤੇ ਕਿਸੇ ਨੂੰ ਵੀ ਲੋੜਵੰਦ ਕੋਈ ਪਰਿਵਾਰ ਹੈ ਤਾਂ ਜਿਹੜੇ ਅਸੀਂ ਨੰਬਰ ਡਿਸਪਲੇ ਕਰੇ ਹੋਏ ਆ, ਦਿੱਤੇ ਹੋਏ ਨੰਬਰ ਹੈ, ਤਾਂ ਇਹਨਾਂ 'ਤੇ ਸੰਪਰਕ ਕਰ ਸਕਦੇ ਆ। ਤੇ ਸਾਡੀਆਂ ਟੀਮਾਂ ਨੇ ਜਿਹੜੀਆਂ ਉਹ ਘਰ ਘਰ ਜਾ ਕੇ ਵਿਜ਼ਿਟ ਕਰਕੇ ਵੀ ਇਹ ਜ਼ਰੂਰਤਮੰਦ ਲੜਕੀ ਹੈਗੀ ਹੈ ਤੇ ਜਿਹੜਾ ਉਹਦੀ ਉਮਰ ਹੈ, ਜਿਹੜਾ ਕ੍ਰਾਈਟੇਰੀਆ ਅਸੀਂ ਬਣਾਇਆ ਵੀ ਉਹ ਸਹੀ ਹੈ, ਤਾਂ ਵਿਜ਼ਿਟ ਕਰਕੇ ਇਹਨਾਂ ਨੂੰ ਜਿਹੜਾ ਉਹ ਉਹ ਪੱਕਾ ਕਰਕੇ ਤਾਂ ਆਪਾਂ ਜੋ ਲੋੜਵੰਦ ਪਰਿਵਾਰਾਂ ਦੇ ਜਿਹੜੇ ਵਿਆਹ ਨੇ ਉਹ ਕਰ ਸਕੀਏ।
ਨੇਤਰਦਾਨੀ ਮਹਿਰੂਮ ਸੌਰਵ ਗੋਇਲ ਦੀ ਯਾਦ ਵਿੱਚ ਕੈਬਨਿਟ ਮੰਤਰੀ barinder goyal ਜੀ ਦੇ ਰਹਿਨੁਮਾਈ ਹੇਠ Kejriwal ਸਾਹਿਬ ਜੀ ਅਤੇ ਮੁੱਖ ਮਹਿਮਾਨ ਆਪਣਾ ਮੁੱਖ ਮੰਤਰੀ ਸਾਹਿਬ ਆਪਣਾ ਇੱਥੇ ਪਹੁੰਚ ਰਹੇ ਨੇ। ਇਹ ਜਿਹੜਾ ਪ੍ਰੋਗਰਾਮ ਹੈ ਆਪਾਂ ਪੰਜ ਸਤੰਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਕਰ ਰਹੇ ਹਾਂ। ਇਸ ਦੇ ਵਿੱਚ ਆਪਾਂ ਇੱਕ ਸੌ ਇੱਕ ਕੁੜੀਆਂ ਦਾ ਵਿਆਹ ਕਰ ਰਹੇ ਹਾਂ ਅਤੇ ਇਹ ਜਿਹੜਾ ਵਿਆਹ ਹੈ ਆਪਾਂ ਬਿਲਕੁਲ ਹੀ ਨਿਰਪੱਖ ਹੋ ਕੇ ਕਰ ਰਹੇ ਹਾਂ। ਜੋ ਫੈਮਿਲੀ ਸਿੱਖ ਧਰਮ ਨੂੰ ਬਿਲੋਂਗ ਕਰਦੀ ਹੈ, ਆਪਾਂ ਉਹਨਾਂ ਦਾ ਆਨੰਦ ਕਾਰਜ ਕਰਾਵਾਂਗੇ। ਜੋ ਫੈਮਿਲੀ ਹਿੰਦੂ ਧਰਮ ਨੂੰ ਬਿਲੋਂਗ ਕਰਦੀ ਹੈ, ਉੱਥੇ ਆਪਾਂ ਫੇਰੇ ਕਰਾਵਾਂਗੇ। ਜੋ ਫੈਮਿਲੀ ਮੁਸਲਮਾਨ ਨੂੰ ਆਪਣਾ ਬਿਲੋਂਗ ਕਰਦੀ ਹੈ, ਉੱਥੇ ਆਪਾਂ ਜੋ ਨਿਕਾਹ ਕਰਾਵਾਂਗੇ। ਅਤੇ ਇਹਦੇ ਵਿੱਚ ਜੋ ਗਰੀਬ ਪਰਿਵਾਰ ਨੇ, ਉਹਨਾਂ ਦੇ ਬਹੁਤ ਸੁਪਨੇ ਹੁੰਦੇ ਨੇ ਬਿਨਾਂ ਉਹ ਆਪਾਂ ਆਪਣੀ ਕੁੜੀ ਨੂੰ ਇਹ ਸਮਾਨ ਦਈਏ ਜਿਹਦੇ ਵਿੱਚ ਉਹ ਆਪਣਾ ਜੋ ਅੱਗੇ ਦੀ ਜ਼ਿੰਦਗੀ ਹੈ ਉਹਨੂੰ ਬਤੀਤ ਕਰ ਸਕਣ। ਆਪਾਂ ਆਪਣੀ ਭੈਣ ਸਮਝ ਕੇ, ਜੋ ਸਾਡੀ ਟੀਮ ਹੈ, ਆਪਣੀ ਭੈਣ ਸਮਝ ਕੇ, ਆਪਣਾ ਬੇਟੀ ਸਮਝ ਕੇ, ਜੋ ਵੀ ਸਾਡੇ ਤੋਂ ਹੋ ਸਕਦਾ ਵੱਧ ਤੋਂ ਵੱਧ ਸਮਾਨ ਉਹਦੇ ਵਿੱਚ ਜੋ ਆਪਾਂ ਦੇ ਸਕਦੇ ਹਾਂ, ਉਹਦੇ ਵਿੱਚ ਹੈਗਾ ਡਬਲ ਬੈੱਡ, ਫਰਿੱਜ, ਪੇਟੀ, ਅਲਮਾਰੀ, ਸਿਲਾਈ ਮਸ਼ੀਨ, ਐਲ ਈ ਡੀ, ਮੇਜ਼ ਕੁਰਸੀਆਂ, ਫਰਾਟਾ ਪੱਖਾ, ਭਾਂਡੇ, ਸੂਟ, ਮਿਠਾਈ ਦੇ ਡੱਬੇ ਅਤੇ ਸ਼ਗਨ ਹੈ ਜੋ ਆਪਾਂ ਜੋੜੀ ਨੂੰ ਦੇਵਾਂਗੇ। ਜੋ ਵੀ ਲੋੜਵੰਦ ਪਰਿਵਾਰ ਹੈਗਾ ਉਹ ਸਾਡੀ ਟੀਮ ਨਾਲ ਕਨੈਕਟ ਕਰਨ। ਇਹਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਕੀਤਾ ਜਾਊਗਾ। ਜੋ ਬੰਦੇ ਕਨੈਕਟ ਕਰਨਗੇ, ਸਾਡੀ ਟੀਮ ਬਣੀ ਹੋਈ ਹੈ, ਉਹ ਟੀਮ ਉਹਨਾਂ ਦੇ ਘਰ ਜਾ ਕੇ ਵੈਰੀਫਾਈ ਕਰੂਗੀ ਵੀ ਨਾ ਐਕਚੁਅਲ ਦੇ ਵਿੱਚ ਉਹ ਜਿਹੜੀ ਆਪਣਾ ਪਰਿਵਾਰ ਹੈ ਉਹ ਲੋੜਵੰਦ ਹੈਗਾ ਜਾਂ ਨਹੀਂ ਹੈਗਾ। ਉਸ ਤੋਂ ਬਾਅਦ ਜਾ ਕੇ ਆਪਾਂ ਉਹਦਾ ਦਾ ਨਾਮ ਲਿਖਾਂਗੇ ਅਤੇ ਉੱਥੇ ਨਾ ਆਪਣਾ ਆਨੰਦ ਕਾਰਜ ਵਾਲੇ ਦਿਨ ਬੁਲਾਵਾਂਗੇ।